ਪੰਜਾਬ ਵਿੱਚ ਆਏ ਹੜ੍ਹਾਂ ਤੇ ਬਾਰਿਸ਼ ਕਾਰਨ ਪ੍ਰਭਾਵਿਤ ਹੋਏ ਲੋਕਾਂ ਦੀ ਸਹਾਇਤਾ ਲਈ ਅਜੀਤ ਪ੍ਰਕਾਸ਼ਨ ਸਮੂਹ ਵੱਲੋਂ ਸ਼ੁਰੂ ਕੀਤੇ ਗਏ Ajit ਅਜੀਤ ਸਮਾਚਾਰ ਫਲੱਡ ਰਿਲੀਫ ਫੰਡ ਵਿੱਚ ਇਕੱਤਰ ਹੋਈ ਰਕਮ ਵਿੱਚੋਂ ਅੱਜ Sultanpur Lodhi ਤੇ Kapurthala ਸਬ ਡਿਵੀਜ਼ਨਾਂ ਨਾਲ ਸੰਬੰਧਿਤ ਸੋਲਾਂ ਵਿਅਕਤੀਆਂ, ਜਿਨ੍ਹਾਂ ਦੇ ਹੜ੍ਹ ਅਤੇ ਬਾਰਿਸ਼ ਨਾਲ ਮਕਾਨਾਂ ਨੂੰ ਨੁਕਸਾਨ ਪੁੱਜਾ ਸੀ, ਨੂੰ ਚਾਰ ਲੱਖ ਰੁਪਏ ਦੇ ਚੈੱਕ ਵੰਡੇ ਗਏ। ਇਸ ਸਬੰਧ ਵਿੱਚ Sultanpur Lodhi ਦੇ ਪ੍ਰੈਸ ਕਲੱਬ ਵਿੱਚ ਹੋਏ ਸਮਾਗਮ ਵਿੱਚ ਪ੍ਰਭਾਵਿਤ ਪਰਿਵਾਰਾਂ ਦੇ ਮੈਂਬਰਾਂ ਨੂੰ ਸ਼੍ਰੋਮਣੀ ਕਮੇਟੀ ਮੈਂਬਰ ਜਥੇਦਾਰ ਜਰਨੈਲ ਸਿੰਘ ਡੋਗਰਾਂਵਾਲਾ, ਬੀਬੀ ਗੁਰਪ੍ਰੀਤ ਕੌਰ, ਰਣਜੀਤ ਸਿੰਘ ਖੋਜੇਵਾਲ, ਮਹਿੰਦਰ ਸਿੰਘ ਆਲੀ, ਦਿਲਬਾਗ ਸਿੰਘ ਗਿੱਲ, ਰਜੀਵ ਧੀਰ, ਬਲਦੇਵ ਸਿੰਘ ਪਰਮਜੀਤਪੁਰ, ਰਕੇਸ਼ਪੁਰੀ, ਤਜਿੰਦਰ ਸਿੰਘ ਧੰਜੂ, ਸੁਖਵਿੰਦਰ ਸਿੰਘ ਸੋਢੀ, ਪਰਮਜੀਤ ਸਿੰਘ ਰਾਜੂ ਨੇ ਪੱਚੀ ਪੱਚੀ ਹਜ਼ਾਰ ਦੇ ਚੈੱਕ ਤਕਸੀਮ ਕੀਤੇ। ਇਹਨਾਂ ਆਗੂਆਂ ਨੇ ਅਜੀਤ ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ Dr. Barjinder Singh Hamdard ਅਤੇ ਅਜੀਤ ਦੇ Kapurthala ਜ਼ਿਲ੍ਹੇ ਦੇ ਪੱਤਰਕਾਰਾਂ ਦਾ ਵੀ ਧੰਨਵਾਦ ਕੀਤਾ। ਇਸ ਮੌਕੇ ਤੇ ਪ੍ਰਭਾਵਿਤ ਲੋਕਾਂ ਨੂੰ ਇੱਕ ਹਜ਼ਾਰ ਕੰਬਲ, ਅੱਠ ਸੌ ਚਾਦਰ, ਇੱਕ ਸੌ ਪਝੱਤਰ ਕੁਇੰਟਲ ਪਸ਼ੂਆਂ ਲਈ ਫੀਡ, ਛੇ ਕੁਇੰਟਲ ਮਿਨਰਲ ਮਿਕਸਚਰ, ਚੁਤਾਲੀ ਕਿਸਾਨਾਂ ਨੂੰ ਤੇਰਾਂ ਸੌ ਵੀਹ ਲੀਟਰ ਡੀਜ਼ਲ ਵੰਡਿਆ ਗਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਕੌਰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਲਕਾ Sultanpur Lodhi. ਅੱਜ ਜੋ ਅਦਾਰਾ ਅਜੀਤ ਵੱਲੋਂ ਹੜ੍ਹ ਪ੍ਰਭਾਵਿਤ ਇਲਾਕੇ ਦੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਮੈਂ ਉਸ ਦੀ ਬਹੁਤ ਸ਼ਲਾਘਾ ਕਰਦੀ ਹਾਂ। ਅਜੀਤ ਅਖਬਾਰ, ਜੋ ਕਿ ਪੰਜਾਬੀਆਂ ਦੀ ਆਵਾਜ਼ ਹੈ, ਬਹੁਤ ਵੱਡਾ ਯੋਗਦਾਨ ਯੋਗਦਾਨ ਪਾ ਰਿਹਾ ਹੈ, ਪੰਜਾਬ ਦੀ ਸੇਵਾ ਕਰ ਰਹੇ ਹਨ। ਤੇ ਅੱਜ ਜਦੋਂ Sultanpur Lodhi ਹਲਕਾ ਔਰ ਪਬਲਿਕ ਸਮੁੱਚੇ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਜਿਹੜੀਆਂ ਸੰਗਤਾਂ ਨੇ, ਜੋ ਉਹਨਾਂ ਦੀ ਲੋੜ ਨੂੰ ਮਹਿਸੂਸ ਕਰਦੇ ਹੋਏ ਵੱਡੇ ਰੂਪ ਦੇ ਵਿੱਚ ਉਹਨਾਂ ਵੱਲੋਂ ਇਹ ਸਹਿਯੋਗ ਦਿੱਤਾ ਜਾ ਰਿਹਾ ਹੈ। ਸੋ ਮੈਂ ਇਹਦੇ ਲਈ ਜਿਹੜੇ ਮੁੱਖ ਸੰਪਾਦਕ ਹੈ ਡਾਕਟਰ ਬਰਜਿੰਦਰ ਸਿੰਘ ਜੀ ਹਮਦਰਦ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਆਪਣੇ ਇਲਾਕੇ ਵੱਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਪਿਛਲੇ ਦਿਨੀ ਹਲਕਾ ਸੁਲਤਾਨਪੁਰ ਬਿਆਸ ਦਰਿਆ ਦੇ ਬਹੁਤ ਭਾਰੀ ਹੜ੍ਹ ਆਉਣ ਕਾਰਨ ਕਾਫੀ ਨੁਕਸਾਨ ਹੋਇਆ। ਕਿਸਾਨਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਮਾਰੀਆਂ ਗਈਆਂ, ਘਰ ਰੁੜ ਗਏ, ਪਸ਼ੂਆਂ ਦਾ ਚਾਰਾ ਰੁੜ ਗਿਆ। ਜਿਹਦੇ ਵਿੱਚ ਮੈਂ ਸਮਝਦਾ ਹਾਂ ਕਿ ਜਿੱਥੇ ਪੰਜਾਬ ਵਾਸੀਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਉੱਥੇ ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ, Ajit ਅਖਬਾਰ ਦੇ ਜੋ ਮਾਲਕ ਨੇ, ਉਹਨਾਂ ਦੀ ਸਾਰੀ ਟੀਮ ਵੱਲੋਂ ਇਸ ਹੜ੍ਹ ਮਾਰੂ ਇਲਾਕੇ ਨੂੰ ਵੱਡੀਆਂ ਸਹਾਇਤਾ ਗ੍ਰਾਂਟਾਂ ਔਰ ਜਿੱਥੇ ਪਸ਼ੂਆਂ ਦੇ ਚਾਰੇ ਤੱਕ ਵੰਡਿਆ ਗਿਆ, ਉੱਥੇ ਲੋਕਾਂ ਦੇ ਜੀਵਨ ਵਾਸਤੇ ਰਾਸ਼ਨ, ਆਟਾ, ਦਾਣਾ ਸਭ ਕੁਝ ਵੰਡਿਆ ਗਿਆ। ਮੈਂ Ajit ਅਖਬਾਰ ਅਦਾਰੇ ਦਾ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਬਰਜਿੰਦਰ ਸਿੰਘ ਹਮਦਰਦ ਦਾ, ਖਾਸ ਕਰਕੇ ਉਹਨਾਂ ਦੀ ਸਾਰੀ ਟੀਮ ਦਾ। ਹਲਕਾ ਸੁਲਤਾਨਪੁਰ ਤੋਂ ਜੋ Ajit ਅਖਬਾਰ ਦੀ ਸਾਰੀ ਟੀਮ ਜਿਹੜੀ ਜਾ ਕੇ ਹਰ ਵਕਤ ਉਸ ਮੰਡ ਖੇਤਰ ਵਿੱਚ, ਹੜ੍ਹ ਮਾਰੂ ਇਲਾਕੇ ਵਿੱਚ ਜਿੱਥੇ ਨਹੀਂ ਵੀ ਕੁਝ ਜਾ ਸਕਦਾ, ਉੱਥੇ Ajit ਅਖਬਾਰ ਦੇ ਜੋ ਪ੍ਰਤੀਨਿਧ ਪਹੁੰਚੇ ਔਰ ਲੋਕਾਂ ਉਹਨਾਂ ਲੋਕਾਂ ਦੀ ਆਵਾਜ਼ ਦੁਨੀਆ ਤੱਕ ਪਹੁੰਚਾਉਣ ਵਿੱਚ ਬਹੁਤ ਵੱਡਾ ਹਿੱਸਾ ਪਾਇਆ। ਅੱਜ ਮੈਨੂੰ ਪਤਾ ਲੱਗਾ ਹੈ ਕਿ ਉਹਨਾਂ ਹੜ੍ਹ ਮਾਰੂ ਇਲਾਕੇ ਦੇ ਕਿਸਾਨਾਂ ਨੂੰ, ਗਰੀਬਾਂ ਨੂੰ, ਜਿਨ੍ਹਾਂ ਦੇ ਮਕਾਨ ਰੁੜ ਗਏ, ਉਹਨਾਂ ਨੂੰ Ajit ਅਖਬਾਰ ਆਪਣੇ ਵੱਲੋਂ ਫੰਡ ਦੇ ਰਹੀ ਹੈ ਔਰ ਚੈੱਕ ਦੇ ਰਹੀ ਹੈ, ਚੈੱਕ ਤਕਸੀਮ ਕਰ ਰਹੀ ਹੈ। ਮੈਨੂੰ ਇਸ ਮੌਕੇ ਆਉਣ ਦਾ, ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਮੈਂ ਫਿਰ ਦੁਬਾਰਾ ਸਾਰੇ ਹੀ Ajit ਅਦਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਦੇਵ ਸਿੰਘ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ Sultanpur Lodhi. ਇੱਥੇ ਇੱਕ ਪ੍ਰੈਸ ਕਲੱਬ ਦੇ ਵਿੱਚ ਆਏ ਮੇਰੇ ਵੱਡੇ ਵੀਰ ਸਰਦਾਰ ਜਰਨੈਲ ਸਿੰਘ ਜੀ ਡੋਗਰਾਂਵਾਲ ਅਤੇ ਭਾਜੀ ਬੀਜੇਪੀ ਦੇ ਭਾਜੀ ਅਹ, ਰਣਜੀਤ ਸਿੰਘ ਤੇ ਹੋਰ ਵੀ ਮੇਰੇ ਜਿੰਨੇ ਭਾ ਆਏ ਆ, ਜਿੰਨੇ ਵੀ ਸੱਜਣ ਮਿੱਤਰ ਪੱਤਰਕਾਰ ਆਏ ਆ, ਸਾਰਿਆਂ ਦਾ, ਆਲੀ ਸਾਹਿਬ, ਹੋਰ ਜਿੰਨੇ ਵੀਰ ਆਏ ਆ ਪ੍ਰੈਸ ਵਾਲੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵੀਰੋ, ਪ੍ਰੈਸ ਕਲੱਬ ਹੈ Ajit ਵੱਲੋਂ ਜੋ ਅੱਜ ਇਹਨਾਂ ਦਾ ਇੱਕ ਵਧੀਆ ਪ੍ਰੋਗਰਾਮ ਜੋ ਉਲੀਕਿਆ ਗਿਆ, ਜੋ ਕਿ ਆਪਣੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਪੱਚੀ ਪੱਚੀ ਹਜ਼ਾਰ ਦੇ ਜੋ ਚੈੱਕ ਦੇਣ ਲੱਗੇ ਆ, ਇਹਨਾਂ ਦਾ ਅ, ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਬਹੁਤ ਘੱਟ ਵਾ, ਕਿਉਂਕਿ ਇੱਕ ਔਖੀ ਘੜੀ ਦੇ ਵਿੱਚ ਇਸ Ajit ਵੱਲੋਂ ਜੋ ਵੀ ਆ ਪ੍ਰੋਗਰਾਮ ਬਣਾਇਆ ਗਿਆ ਇਹਨਾਂ ਨੂੰ ਪੈਸੇ ਦੇਣ ਦਾ, ਗਰੀਬਾਂ ਦੀ ਮਦਦ ਕਰਨ ਦਾ, ਇਹ ਇੱਕ ਸ਼ਲਾਘਾਯੋਗ ਕਦਮ ਆ। ਇਹ ਇਹ ਜ਼ਿਲ੍ਹੇ ਵੱਲੋਂ, ਇਹ Ajit Ajit ਅਖਬਾਰ ਦੇ ਜ਼ਿਲ੍ਹੇ ਵੱਲੋਂ ਜੋ ਵੀ ਇਹ ਕਦਮ ਹਰ ਸਾਲ ਜਾਂ ਔਖੇ ਵੇਲੇ ਲੋਕਾਂ ਦੀ ਬਾਂਹ ਫੜਦੇ ਆ, ਅਸੀਂ ਇਹਨਾਂ ਨੂੰ ਆਪਦੀ ਪਾਰਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਮਹਿੰਦਰ ਸਿੰਘ ਆਲੀ, ਸਾਬਕਾ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ Ajit ਦੇ ਪ੍ਰੈਸ ਕਲੱਬ ਵਿੱਚ ਇਹ- ਇਹਨਾਂ ਵੱਲੋਂ ਇਨਵਾਈਟ ਕੀਤੇ ਤੇ ਪਹੁੰਚਿਆ। ਮੈਂ Ajit ਅਖਬਾਰ ਵੱਲੋਂ ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ ਸਾਹਿਬ ਉਹਨਾਂ ਵੱਲੋਂ ਜੋ ਹੜ੍ਹ ਪੀੜਤ ਇਲਾਕਾ, ਉਹਦੇ ਵਿੱਚ ਆਪਣੇ ਵੱਲੋਂ ਚੰਗੇ ਕੀਤੇ ਗਏ ਕਾਰਜ, ਲੋਕਾਂ ਦੀ ਕੀਤੀ ਜਾ ਰਹੀ ਮਦਦ, ਕਿਸੇ ਗਰੀਬ ਦੀ ਮਦਦ ਕਰ ਦੇਣੀ, ਕਿਸੇ ਬੱਚੇ ਦੀ ਫੀਸ ਤਾਰ ਦੇਣੀ, ਕਿਸੇ ਗਰੀਬ ਦੇ ਘਰ ਬਣਾਉਣ ਵਾਸਤੇ ਉਹਨੂੰ ਉਹਦੀ ਮਦਦ ਕਰ ਦੇਣੀ, ਇਹ ਉਹਨਾਂ ਵੱਲੋਂ ਕੀਤੇ ਜਾ ਰਹੇ ਸਾਰੇ ਕੰਮ ਸ਼ਲਾਘਾਯੋਗ ਆ, ਇਹ ਸਾਰਾ ਕੁਝ ਸਲਾਹੁਣਯੋਗ ਆ। ਮੈਂ Ajit ਅਖਬਾਰ ਵੱਲੋਂ ਕਿਤੇ ਵੀ ਕੁਦਰਤੀ ਆਫਤ ਆਉਂਦੀ ਆ, ਉੱਥੇ ਸਭ ਤੋਂ ਪਹਿਲਾਂ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜੋ ਸਾਡੇ ਹੜ੍ਹ ਮਾਰਾ ਇਲਾਕਾ ਮੇਰੇ ਇਲਾਕੇ Sultanpur Lodhi 'ਚ, ਉਹਦੇ ਵਿੱਚ ਵੀ ਜਿਹੜੀ ਇਹਨਾਂ ਵੱਲੋਂ ਕੀਤੀ ਜਾ ਰਹੀ ਮਦਦ, ਮੈਂ ਉਹਦੀ ਸ਼ਲਾਘਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।